ਲੋਕ ਇਨਸਾਫ਼ ਮੰਚ ਵੱਲੋਂ ਡੇਰਾਮਈਆ ਭਗਵਾਨ ਦੇ ਸਾਹਮਣੇ ਗੰਦੇ ਪਾਣੀ ਦੀ ਨਿਕਾਸੀ ਦੇ ਹੱਲ ਲਈ ਧਰਨਾ ਬਾਰ੍ਹਵੇਂ ਦਿਨ ਵੀ ਰਿਹਾ ਜਾਰੀ। ਗੌਰਮਿੰਟ ਸਕੂਲ ਟੀਚਰਜ਼ ਯੂਨੀਅਨ ਅਤੇ ਪਿੰਡਾਂ ਦੇ ਪੰਚਾਂ ਸਰਪੰਚਾਂ ਵੱਲੋਂ ਪੱਕੇ ਧਰਨੇ ਵਿੱਚ ਸ਼ਮੂਲੀਅਤ। ਤੇਈ ਜੁਲਾਈ ਨੂੰ ਭਰਾਤਰੀ ਜਥੇਬੰਦੀਆਂ ਦੇ ਸਹਿਯੋਗ ਨਾਲ ਕਰਾਂਗੇ ਹਲਕਾ ਇੰਚਾਰਜ ਦੇ ਦਫ਼ਤਰ ਦਾ ਘਿਰਾਓ। ਲੋਕ ਇਨਸਾਫ਼ ਮੰਚ ਫਿਲੌਰ। ਅੱਜ ਭਰਾਤਰੀ ਜਥੇਬੰਦੀ ਗੌਰਮਿੰਟ ਸਕੂਲ ਟੀਚਰਜ਼ ਯੂਨੀਅਨ ਅਤੇ ਇਲਾਕੇ ਦੇ ਪੰਚਾਂ ਸਰਪੰਚਾਂ ਵੱਲੋਂ ਭਾਰੀ ਗਿਣਤੀ ਵਿੱਚ ਸ਼ਮੂਲੀਅਤ ਕੀਤੀ ਗਈ, ਜਿਸ ਵਿੱਚ ਜ਼ਿਲ੍ਹਾ ਆਗੂ ਹਰਕਮਲ ਸਿੰਘ ਸੰਧੂ ਤੇਹਨ, ਜਗਜੀਤ ਸਿੰਘ ਚੱਕ ਸਹਬੂ, ਵਿਸ਼ਾਲ ਸੈਣੀ, ਵਿਕਾਸ ਸੈਣੀ, ਮੁਨੀਸ਼ ਕਪੂਰ, ਹੈੱਡ ਟੀਚਰ ਰਾਜਵਿੰਦਰ ਸਿੰਘ ਖੱਤਰੀਵਾਲ ਤੋਂ ਇਲਾਵਾ ਸਰਪੰਚ ਪ੍ਰੀਤਮ ਰਾਮ ਸੈਫਬਾਦ, ਰਾਮੇਸ਼ਵਰ ਸਰਪੰਚ ਕੰਗ ਜਗੀਰ, ਨਿਰਮਲਜੀਤ ਸਾਬਕਾ ਸਰਪੰਚ ਮਿਆਂਵਾਲ ਆਦਿ ਨੇ ਕਿਹਾ ਕਿ ਮਸਲੇ ਦੇ ਹੱਲ ਤੱਕ ਪੱਕੇ ਧਰਨੇ ਵਿੱਚ ਵੱਡੀ ਸ਼ਮੂਲੀਅਤ ਕੀਤੀ ਜਾਵੇਗੀ। ਅੱਜ ਦੇ ਧਰਨੇ ਨੂੰ ਜਨਰਲ ਮਜ਼ਦੂਰ ਯੂਨੀਅਨ ਸੋਢੀ ਰਾਮਕਤ ਪਾਲੋਨ, ਪਰਵਿੰਦਰ ਸਿੰਘ, ਕਸ਼ਮੀਰ ਕੁਰੈਸ਼ੀ ਨੇ ਸੰਬੋਧਨ ਕੀਤਾ। ਇਸ ਮੌਕੇ ਲੋਕ ਇਨਸਾਫ਼ ਮੰਚ ਦੇ ਆਗੂਆਂ ਜਰਨੈਲ ਫਿਲੌਰ, ਪਰਸ਼ੋਤਮ ਫਿਲੌਰ, ਮਾਸਟਰ ਹੰਸਰਾਜ, ਡਾਕਟਰ ਸੰਦੀਪ ਕੁਮਾਰ, ਅਮਰਜੀਤ ਲਾਡੀ ਮਹਿਸਮਪੁਰ, ਰਾਜਵਿੰਦਰ ਸਿੰਘ ਮੁਠੱਡਾ ਕਲਾਂ, ਅਸ਼ੋਕ ਕੁਮਾਰ, ਹਨੀ ਸੰਤੋਖਪੁਰਾ, ਰਾਮਜੀ ਦਾਸ ਗੰਨਾ ਪਿੰਡ, ਸੋਮਨਾਥ ਸ਼ੇਖੂਪੁਰ, ਮੁਠੱਡਾ, ਰਵੀ ਕਲੇਰ, ਸਰਬਜੀਤ ਸਾਬਕਾ ਸਰਪੰਚ ਰਾਮਗੜ੍ਹ, ਸੁਨੀਲ ਗੰਨਾ ਪਿੰਡ ਆਦਿ ਨੇ ਕਿਹਾ ਕਿ ਜਦੋਂ ਤੱਕ ਮਸਲਾ ਹੱਲ ਨਹੀਂ ਹੁੰਦਾ, ਇਹ ਧਰਨਾ ਪੱਕੇ ਤੌਰ ਤੇ ਚੱਲਦਾ ਰਹੇਗਾ। ਉਹਨਾਂ ਕਿਹਾ ਕਿ ਅਗਲੇ ਐਕਸ਼ਨ ਦੀ ਤਿਆਰੀ ਪਿੰਡ-ਪਿੰਡ ਜਾ ਕੇ ਸ਼ੁਰੂ ਕੀਤੀ ਜਾ ਰਹੀ ਹੈ। ਇਸ ਮੌਕੇ ਸੰਦੀਪ ਕੌਰ ਸਰਪੰਚ ਰਾਮਗੜ੍ਹ, ਸੰਦੀਪ ਗੰਨਾ ਪਿੰਡ, ਸਰੂਪ ਕਲੇਰ, ਸੁਰਿੰਦਰ ਮਲਾ, ਯਸ਼ਪਾਲ ਰਵਿਦਾਸਪੁਰਾ, ਅਜੇ ਹਮਸਰ, ਮੱਗਰ ਜਗਤਪੁਰ, ਸ਼ਿੰਦਰਪਾਲ ਸੰਤੋਖਪੁਰਾ, ਜਸਵਿੰਦਰ ਰਾਮਗੜ੍ਹ, ਪਰਮਿੰਦਰ ਕੁਮਾਰ ਰਾਮਗੜ੍ਹ, ਰਾਜ ਕੁਮਾਰ ਰਾਮਗੜ੍ਹ, ਜਸਵੀਰ ਜਗਤਪੁਰਾ, ਦਲਵੀਰ ਚੰਦ, ਅਰਸ਼ਦੀਪ ਗੁਰੂ, ਰਾਣਾ ਰਵਿਦਾਸਪੁਰਾ, ਸੰਦੀਪ ਕੁਮਾਰ ਫਿਲੌਰ, ਰਾਮ ਲੁਬਾਇਆ ਫਿਲੌਰ, ਬਲਵਿੰਦਰ ਪੈਣੀ, ਬਿੰਦਰ ਫਿਲੌਰ, ਮੂਰਤੀ ਰਾਮਗੜ੍ਹ, ਮਨਦੀਪ ਬੰਗਾ, ਕਰਨ ਬੰਗਾ, ਰਾਜ ਕੁਮਾਰ ਰਵਿਦਾਸਪੁਰਾ, ਕਮਲ ਮਾਉ ਸਾਹਿਬ, ਹੈਪੀ ਮਾਉ ਸਾਹਿਬ, ਚੰਦਰ ਪ੍ਰਕਾਸ਼, ਲੇਖ ਰਾਜ ਬ੍ਰਹਮਪੁਰੀ, ਤਿਲਕ ਰਾਜ, ਜਸਪਾਲ ਪੱਦੀ ਜਗੀਰ, ਪਰਮਜੀਤ ਕੰਗ ਅਰਾਈਆਂ, ਛਿੰਦਾ ਤੇਹੰਗ, ਲਖਵਿੰਦਰ ਸਿੰਘ, ਵਿਸ਼ਾਖਾ ਸਿੰਘ ਤਹਿੰਗ, ਸੁਨੀਤਾ ਫਿਲੌਰ, ਮੀਨੂ ਮੁਠੱਡਾ, ਕਮਲਜੀਤ ਮੁਠੱਡਾ, ਗੇਜੋ ਮੁਠੱਡਾ, ਮਮਤਾ ਰਾਣੀ, ਰਾਜਿੰਦਰ ਕੌਰ ਸੰਤੋਖਪੁਰਾ, ਕਮਲਜੀਤ ਕੌਰ, ਬੀਬੀ ਕੁਸ਼ਲਿਆ, ਸੋਮਾ ਰਾਣੀ, ਸੀਮਾ ਰਾਮਗੜ੍ਹ, ਸੁਰਿੰਦਰ ਕੌਰ ਰਾਮਗੜ੍ਹ, ਸਿਮਰੋ ਰਾਮਗੜ੍ਹ, ਪਾਲੋ ਰਾਮਗੜ੍ਹ, ਬਖਸ਼ੋ ਰਾਮਗੜ੍ਹ, ਹਰਬੰਸ ਕੌਰ ਰਾਮਗੜ੍ਹ, ਮਹਿੰਦਰ ਕੌਰ ਰਾਮਗੜ੍ਹ, ਪਿਆਰੀ ਰਾਮਗੜ੍ਹ, ਨੱਦਰ ਕੌਰ ਮੁਠੱਡਾ ਕਲਾਂ, ਰਾਜਵਿੰਦਰ ਕੌਰ ਮੁਠੱਡਾ ਕਲਾਂ, ਸੁਰਿੰਦਰ ਕੌਰ, ਮੀਤੋ, ਬਲਵੀਰ ਕੌਰ, ਸਤਿਆ ਦੇਵੀ, ਬਿੰਦਰ ਕੌਰ, ਦੀਸ਼ੋ ਜਗਤਪੁਰਾ, ਗੁਰਮੀਤ ਕੌਰ ਜਗਤਪੁਰਾ, ਚਰਨਜੀਤ ਜਗਤਪੁਰਾ, ਕਾਂਤਾ ਦੇਵੀ, ਸ਼ਕੁੰਤਲਾ, ਕਮਲਜੀਤ ਕੌਰ, ਕਾਜਲ ਫਿਲੌਰ, ਦੀਪਾਨ ਫਿਲੌਰ ਅਤੇ ਸੁਰਿੰਦਰ ਕੌਰ ਆਦਿ ਹਾਜ਼ਰ ਸਨ। Jot tv news channel ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਖਾਸ ਰਿਪੋਰਟ।
ਦਿਨ ਦੇ ਵਿੱਚ ਸਾਡੇ ਦਰਮਿਆਨ ਜਿਹੜੇ ਲੋਕਾਂ ਨੂੰ ਹਮੇਸ਼ਾ ਰਾਹ ਦੱਸ ਰਹੇ ਆ, ਜਿਹੜੇ ਲੋਕਾਂ ਨੂੰ ਰਾਹ ਦਿਖਾਉਂਦੇ ਆ, ਜਿਹੜੇ ਅਧਿਆਪਕਾਂ ਦੀ ਵੱਡੀ ਜਥੇਬੰਦੀ ਆ Government Primary Teacher Union Punjab, ਉਹਨਾਂ ਦੇ ਆਗੂ ਸਾਡੇ ਦਰਮਿਆਨ, ਇੱਕ ਟੀਮ ਸਾਡੇ ਦਰਮਿਆਨ ਪਹੁੰਚੀ ਆ। ਅਸੀਂ ਜਿੱਥੇ ਇਹਨਾਂ ਦਾ ਇੱਥੇ ਆਉਣ ਤੇ ਜੀ ਆਇਆਂ ਆਖਦੇ ਆ, ਕਿਉਂਕਿ ਜਦੋਂ ਕਿਸੇ ਸੰਘਰਸ਼ ਆ ਜਿਹੜਾ, ਉਹ ਜੇ ਤੁਸੀਂ ਠੀਕ ਲਾਈਨ ਦੇ ਉੱਪਰ ਲੜ ਰਹੇ ਹੋ ਤਾਂ ਤਾਂ ਹੀ ਤੁਹਾਨੂੰ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਸਾਨੂੰ ਸਾਡੇ ਇਸ ਸੰਘਰਸ਼ ਦਾ ਜਿਹੜਾ ਹਿੱਸਾ ਬਣ ਰਹੀਆਂ ਤੇ ਸਾਨੂੰ ਇਹਦੇ ਵਿੱਚ ਆਪਣੇ ਵੱਲੋਂ ਜਿਹੜਾ ਆ ਉਹ ਸ- ਸਮਰਥਨ ਵੀ ਦੇ ਰਹੀਆਂ। ਸੋ ਅਸੀਂ ਗਵਰਨਮੈਂਟ ਪ੍ਰਾਇਮਰੀ ਟੀਚਰ ਯੂਨੀਅਨ ਦੇ ਸਾਰੇ ਆਏ ਹੋਏ ਸਾਰੀ ਟੀਮ, ਜਿੰਨੇ ਵੀ ਸਾਥੀ ਸਾਡੇ ਦਰਮਿਆਨ ਪਹੁੰਚੇ ਆ, ਅਸੀਂ ਸਾਰਿਆਂ ਦਾ ਆਪਣੀ ਲੋਕ ਇਨਸਾਫ਼ ਮੰਚ ਵੱਲੋਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਆਸ ਵੀ ਕਰਦੇ ਹਾਂ ਤੁਹਾਡੀ ਵੀ ਜੇ ਇਸ ਤਰੀਕੇ ਦੀ ਕੋਈ ਜਿਹੜੀ ਵੀ ਲੜਾਈ ਆ, ਤੁਸੀਂ ਪੰਜਾਬ ਦੇ ਅੰਦਰ ਜਦੋਂ ਵੀ ਲੜ ਰਹੇ ਹੋ, ਜਦੋਂ ਵੀ ਕਿਤੇ ਲੋਕ ਇਨਸਾਫ਼ ਮੰਚ ਨੂੰ ਤੁਸੀਂ ਸੁਨੇਹਾ ਭੇਜੋਗੇ, ਅਸੀਂ ਵੀ ਤੁਹਾਡੀ ਲੜਾਈ ਦੇ ਵਿੱਚ ਤਾਂ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ। ਧੰਨਵਾਦ।
ਰੋਸ ਪ੍ਰਦਰਸ਼ਨ ਵਿੱਚ ਸ਼ਾਮਲ ਮਈਆ ਭਗਵਾਨ ਦੇ ਦਰਬਾਰ ਦੇ ਸੇਵਕ, ਫਿਲੌਰ ਸ਼ਹਿਰ ਦੇ ਨਿਵਾਸੀ, ਸਾਡੇ ਅਧਿਆਪਕ ਜਥੇਬੰਦੀ ਦੇ ਆਗੂ ਸਾਹਿਬਾਨ ਸਰਦਾਰ ਹਰਕਮਲ ਸਿੰਘ ਜੀ ਗੜਾ, ਜਗਜੀਤ ਸਿੰਘ ਜੀ, ਵਿਸ਼ਾਲ ਸੈਣੀ ਜੀ, ਗੌਤਮ ਸ਼ਰਮਾ ਜੀ, ਮਨੀਸ਼ ਕਪੂਰ ਜੀ ਅਤੇ ਹੋਰ ਵੀਰ ਅਤੇ ਭੈਣਾਂ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਅਲੈਕਮ। ਪਿਛਲੇ ਬਾਰਾਂ ਦਿਨਾਂ ਤੋਂ ਇਹ ਧਰਨਾ ਚੱਲ ਰਿਹਾ। ਦੋ ਹਜ਼ਾਰ ਚੌਦਾਂ ਦੇ ਵਿੱਚ ਭਾਰਤ ਸਰਕਾਰ ਨੇ ਸਵੱਛ ਭਾਰਤ ਅਭਿਆਨ ਦੇ ਤਹਿਤ ਇੱਕ ਮਿਸ਼ਨ ਸ਼ੁਰੂ ਕੀਤਾ ਸੀਗਾ। ਉਸ ਤੋਂ ਬਾਅਦ ਦੋ ਹਜ਼ਾਰ ਉੱਨੀ ਦੇ ਵਿੱਚ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਐਲਾਨ ਕੀਤਾ ਸੀਗਾ ਕਿ ਸਵੱਛ ਭਾਰਤ ਅਭਿਆਨ ਆ ਜਿਹੜਾ, ਇਹਨੂੰ ਲੋਕ ਲਹਿਰ ਦੇ ਵਜੋਂ ਲੋਕਾਂ 'ਚ ਲੈ ਕੇ ਜਾਇਆ ਜਾਊਗਾ। ਪਰ ਉਹ ਲੋਕ ਲਹਿਰ ਕਿੱਥੇ ਤੱਕ ਪਹੁੰਚੀ ਆ ਤੇ ਫਿਲੌਰ ਸ਼ਹਿਰ ਦੇ ਵਿੱਚ ਉਹ ਕਿਸ ਰੂਪ 'ਚ ਪਹੁੰਚੀ ਆ, ਉਹ ਤੁ- ਤੁਹਾਨੂੰ ਅੱਜ ਇੱਥੇ ਬੈਠਣ ਲਈ ਮਜਬੂਰ ਹੋਣਾ ਪੈ ਗਿਆ। ਜਿਹੜੇ ਵੀ ਮਿਸ਼ਨ ਨੇਗੇ, ਭਾਵੇਂ ਕਿ ਉਹ ਕੋਈ ਮਰਜ਼ੀ ਸਰਕਾਰ ਵੱਲੋਂ ਚਲਾਇਆ ਜਾਵੇ, ਪਰ ਜਿੰਨਾ ਚਿਰ ਭਾਰਤ ਦੇ ਲੋਕ ਆਪਣੇ ਹੱਕਾਂ ਪ੍ਰਤੀ, ਅਧਿਕਾਰਾਂ ਪ੍ਰਤੀ, ਸੰਵਿਧਾਨਕ ਰਾਈਟਸ ਪ੍ਰਤੀ ਅਵੇਅਰ ਨਹੀਂ ਹੈਗੇ, ਜਿਹੜੇ ਸਾਡੇ ਧਰਨੇ ਆ, ਮੁਜ਼ਾਹਰੇ ਆ, ਗੋਸ਼ਟੀਆਂ ਨੇ, ਕਨਵੈਨਸ਼ਨਾਂ ਹੁੰਦੀਆਂ ਨੇ, ਉਹ ਇੱਕ ਪਾਰਟ ਨੇ ਸਾਡੇ ਲੋਕਤੰਤਰ ਦਾ, ਲੋਕਾਂ ਦੀ ਆਵਾਜ਼ ਉਠਾਉਣ ਦਾ। ਇਹਦੇ ਨਾਲ ਨਾਲ ਜਿੱਥੇ ਇਹ ਸਾਰਾ ਕੰਮ ਜਥੇਬੰਦੀ ਵੱਲੋਂ ਕੀਤਾ ਜਾ ਰਿਹਾ, ਮੈਂ ਇੱਕ ਸਿਰਫ ਇੱਕ ਬੇਨਤੀ ਕਰੂੰਗਾ ਜਾਂ ਇਹ ਪੁੱਛਣਾ ਚਾਹੁੰਦਾ ਕਿ ਇਸ ਸੰਬੰਧੀ ਇਸ ਪ੍ਰਸ਼ਾਸਨ ਤੋਂ ਇਲਾਵਾ ਅਸੀਂ ਭਾਰਤ ਸਰਕਾਰ ਨੂੰ ਕੋਈ ਚਿੱਠੀ ਲਿਖੀ ਆ ਜਾਂ ਨਹੀਂ? ਮੈਂ ਇੱਥੇ ਸੁਝਾਅ ਦੇਣਾ ਚਾਹੁੰਦਾ, ਮੈਂ ਇਹਦੇ ਵਿੱਚ ਤੁਹਾਡੀ ਮਦਦ ਵੀ ਕਰਾਂਗਾ। ਇਸ ਦੇ ਸੰਬੰਧ ਦੇ ਵਿੱਚ ਸੈਂਟਰ ਗਵਰਨਮੈਂਟ ਨੂੰ, ਮਨੁੱਖੀ ਅਧਿਕਾਰ ਕਮਿਸ਼ਨ ਨੂੰ, ਪੰਜਾਬ ਦੇ ਫੂਡ ਕਮਿਸ਼ਨ ਨੂੰ ਆ।
ਤਾਂ ਮੈਂ ਤੁਹਾਨੂੰ ਇਹ ਬੇਨਤੀ ਕਰਾਂਗਾ, ਜਿੰਨੇ ਵੀ ਪੰਜਾਬ ਸਰਕਾਰ ਦੇ ਕਮਿਸ਼ਨ ਨੇ ਔਰ ਭਾਰਤ ਸਰਕਾਰ ਦੇ ਕਮਿਸ਼ਨ ਨੇ, ਉਹਨਾਂ ਸਾਰਿਆਂ ਨੂੰ ਇੱਕ ਚਿੱਠੀ ਲਿਖੋ ਵੀ ਫਿਲੌਰ ਸ਼ਹਿਰ ਦੀ ਧਰਤੀ ਦੇ ਵਿੱਚ ਜਿੱਥੇ ਭਗਵਾਨ ਮਈਆ ਜੀ ਦਾ ਵਾਸ ਹੈ, ਉਹਦੇ ਦਰਾਂ ਦੇ ਉੱਤੇ ਜਿਹੜੇ ਇੱਥੇ ਲੋਕ ਸ਼ਰਧਾ ਦੇ ਨਾਲ ਆਪਣਾ ਉਹਨੂੰ ਪਰਮਾਤਮਾ ਮੰਨਦੇ ਆ, ਉਹਨੂੰ ਪੂਜਣ ਜਾਂਦੇ ਆ, ਜਾਂ ਉੱਥੇ ਦੇ ਨੇੜੇ ਦੇ ਵਸਣ ਵਾਲੇ ਲੋਕ ਅੱਜ ਬਹੁਤ ਵੱਡੇ ਸੰਕਟ ਦੇ ਵਿੱਚੋਂ ਲੰਘ ਰਹੇ ਆ। ਉੱਥੇ ਜਿਹੜਾ ਗੰਦਗੀ ਭਰਿਆ ਪਾਣੀ, ਸੀਵਰੇਜ ਦਾ ਪਾਣੀ ਲੋਕਾਂ ਦੇ ਲਈ ਜਿੱਥੇ ਬਿਮਾਰੀ ਦਾ ਰਾਹ ਰਾਹ ਖੋਲ ਰਿਹਾ ਹੈ, ਉਹਦੇ ਨਾਲ ਨਾਲ ਆਉਣ ਜਾਣ ਵਾਲੇ ਰਾਹੀਆਂ ਦੇ ਲਈ ਉਹ ਪੁਲ ਦੇ ਥੱਲੋਂ ਦੀ ਲੰਘਣਾ ਬੜਾ ਔਖਾ ਹੋ ਰਿਹਾ ਹੈ। ਔਰ ਬੱਚੇ ਆ ਜਿਹੜੇ, ਜਾਂ ਸਾਡੀਆਂ ਛੋਟੇ ਬੱਚੇ, ਧੀਆਂ ਭੈਣਾਂ, ਸਕੂਲ ਵਿਦਿਆਰਥੀ ਉੱਥੋਂ ਦੀ ਨੰਗੇ ਪੈਰੀ ਜਾਂ ਪੈਦਲ ਚੱਲ ਕੇ ਨਹੀਂ ਲੰਘ ਸਕਦੇ, ਜੇਕਰ ਕੋਈ ਸਾਧਨ ਹੈਗਾ ਤਾਂ ਲੰਘ ਸਕਦੇ ਆ। ਤਾਂ ਇਹ ਸਾਰੀਆਂ ਗੱਲਾਂ ਨੂੰ ਲਿਖ ਕੇ ਪੰਜਾਬ ਸਰਕਾਰ ਦੇ ਜਿੰਨੇ ਅਦਾਰੇ ਆ, ਚਾਹੇ ਉਹ ਚੀਫ ਸੈਕਟਰੀ ਆ, ਚਾਹੇ ਮੁੱਖ ਮੰਤਰੀ ਆ, ਚਾਹੇ ਸਾਡਾ ਸਿਹਤ ਵਿਭਾਗ ਆ, ਤੇ ਨਾਲ ਨਾਲ ਜਿਹੜੇ ਸਾਡੇ ਹੋਰ, ਕਿਉਂਕਿ ਬਹੁ ਗਿਣਤੀ ਲੋਕ ਨੇ ਜਿਹੜੇ ਇੱਥੇ ਰਹਿੰਦੇ ਆ, ਬਹੁ ਗਿਣਤੀ ਸਾਡੀ ਜਿਹੜੀ ਪਾਪੂਲੇਸ਼ਨ ਆ, ਉਹ ਮੈਜੋਰਿਟੀ ਆਫ ਪੀਪਲ ਕੋਈ ਐਸਸੀ ਆ ਜਾਂ ਬੀਸੀ ਆ ਜਾਂ ਗਰੀਬ ਲੋਕ ਆ ਜਿਹੜੇ ਪਿੰਡਾਂ 'ਚ ਰਹਿੰਦੇ ਆ। ਤਾਂ ਇਹਨਾਂ ਸਾਰੇ ਕਮਿਸ਼ਨਰਾਂ ਨੂੰ ਇਹ ਜਿਹੜੀਆਂ ਚਿੱਠੀਆਂ ਨੇ ਲਿਖੀਆਂ ਜਾਣੀਆਂ ਬਣਦੀਆਂ ਨੇ। ਮੇਰੇ ਵੱਲੋਂ ਡਰਾਫਟਿੰਗ ਜੇ ਕੋਈ ਲੈਟਰ ਕਰਨੀ ਆ, ਤੁਹਾਡੀ ਪੂਰੀ ਮਦਦ ਕੀਤੀ ਜਾਊਗੀ। ਮੈਂ ਇੰਨੀ ਕਹਿੰਦਾ ਹੋਇਆ, ਬਹੁਤਾ ਸਮਾਂ ਨਾ ਲੈਂਦਾ ਹੋਇਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।